ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਸੀਂ ਬੜੇ ਵਡਭਾਗੇ ਹਾਂ, ਸਾਨੂੰ ਗੁਰੂ ਗ੍ਰੰਥ ਸਾਹਿਬ ਵਰਗਾ ਗੁਰੂ ਮਿਲਿਆ। ਤੇ ਗੁਰੂ ਗ੍ਰੰਥ ਸਾਹਿਬ, ਅਸੀਂ ਗੁਰੂ ਨਾਲ ਗੱਲਾਂ ਕਰਨੀਆਂ ਨੇ, ਪਰ ਅਸੀਂ ਗੁਰੂ ਨਾਲ ਗੱਲਾਂ ਕਰਦੇ ਹਾਂ ਜਾਂ ਨਹੀਂ ਕਰਦੇ? ਕਿਆ ਸਾਡਾ ਸੰਬੰਧ ਗੁਰੂ ਨਾਲ ਹੈਗਾ, ਨਹੀਂ ਹੈਗਾ? ਇਹ ਬਹੁਤ ਜ਼ਰੂਰੀ ਹੈ। ਤੇ ਉਹਦੇ ਵਾਸਤੇ ਸਾਨੂੰ ਬਹੁਤ ਸਾਰੇ ਵਹਿਮ ਭਰਮ ਅਸੀਂ ਪਾਲ ਲੈਂਦੇ ਹਾਂ। ਜਿਵੇਂ ਅਸੀਂ ਸੋਚਦੇ ਹਾਂ, ਜੇ ਮੈਂ ਸਹਿਜ ਪਾਠ ਕਰਾਂਗਾ, ਜੇ ਮੇਰੇ ਕੋਲ ਗਲਤੀ ਹੋ ਜਾਏਗੀ ਤੇ ਕੀ ਹੋਏਗਾ? ਉਹ ਸਹਿਜ ਪਾਠ ਤੁਸੀਂ ਕਰੋਗੇ, ਇੱਕ ਛੋਟਾ ਬੱਚਾ, ਸਾਡੇ ਜੋ ਹੈਗਾ ਨਾ ਮਾਤਾ ਪਿਤਾ ਵਾਹਿਗੁਰੂ ਹੈ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਹੁਣ ਇੱਕ ਛੋਟਾ ਬੱਚਾ ਜਦੋਂ ਪਾਠ ਕਰਦਾ ਹੈ ਜਾਂ ਆਪਣੇ ਮਾਂ-ਬਾਪ ਨਾਲ ਗੱਲਾਂ ਕਰਦਾ ਹੈ, ਉਹ ਪਾਪਾ ਨੂੰ ਤਾਤਾ ਬੋਲਦਾ ਹੈ ਤੇ ਪਾਪਾ ਮਾਰਦਾ ਹੈ ਜਾਂ ਪਿਆਰ ਕਰਦਾ ਹੈ? ਸਾਰਿਆਂ ਤੋਂ ਜ਼ਿਆਦਾ ਪਿਆਰ ਕਿਹਨੂੰ ਕਰਦੀ ਹੈ ਮਾਂ? ਜਿਹੜਾ ਬੱਚਾ ਗੋਦ 'ਚ ਹੁੰਦਾ ਹੈ, ਜਿਹਨੂੰ ਬੋਲਣਾ ਨਹੀਂ ਆਉਂਦਾ। ਤੇ ਉਸ ਤਰ੍ਹਾਂ ਹੀ ਵਾਹਿਗੁਰੂ ਜੀ, ਗੁਰੂ ਜੀ ਸਾਨੂੰ ਉਵੇਂ ਹੀ ਪਿਆਰ ਕਰਦੇ ਹਨ। ਤੇ ਅਸੀਂ ਇਹ ਸੋਚਦੇ ਹਾਂ ਕਿ ਅਸੀਂ ਇੰਨੇ ਵਹਿਮ ਪਾ ਲੈਂਦੇ ਹਾਂ ਤੇ ਆਪਣੇ ਦੇ ਨਾਲ ਗੁਰੂ ਨਾਲ ਇੱਕ ਡਿਸਟੈਂਸ ਬਣਾ ਲੈਂਦੇ ਹਾਂ, ਵਿੱਥ ਬਣਾ ਲੈਂਦੇ ਹਾਂ। ਹੁਣ ਕਈ ਬੰਦਿਆਂ ਦਾ ਵਹਿਮ ਹੈਗਾ ਜੀ, ਮੈਂ ਪਾਠ ਕਰਾਂਗਾ ਤੇ ਮੇਰੇ ਨਾ ਪਾਪ ਚੜ੍ਹੇਗਾ, ਗਲਤੀ ਹੋ ਜਾਏਗੀ। ਇਹ ਦੱਸੋ ਜੀ, ਜਦੋਂ ਤੁਸੀਂ ਪਾਠ ਕਰੋਗੇ, ਪਾਪ ਧੋਤੇ ਜਾਣਗੇ ਜਾਂ ਪਾਪ ਚੜ੍ਹੇਗਾ? ਇਹ ਉਵੇਂ ਹੀ ਹੈਗਾ, ਜਦੋਂ ਅਸੀਂ ਜਪਜੀ ਸਾਹਿਬ ਪੜ੍ਹਦੇ ਹਾਂ, ਆਂਦਾ ਹੈ, "ਭਰੀਐ ਮਤ ਪਾਪਾ ਕੇ ਸੰਗ, ਉਹ ਧੋਪੈ ਨਾਵੇਂ ਕੇ ਰੰਗ। ਮੂਤ ਪਲੀਤੀ ਕੱਪੜ ਹੋਏ, ਦੇ ਸਾਬਣ ਲਈਐ ਉਹ ਧੋਏ।" ਜਦੋਂ ਕੱਪੜਿਆਂ ਨੂੰ ਮੈਲ ਲੱਗ ਜਾਂਦੀ ਏ ਤੇ ਉਹ ਸਾਫ਼ ਕਿਹਦੇ ਨਾਲ ਹੁੰਦੀ ਏ? ਸਾਬਣ ਦੇ ਨਾਲ। ਤੇ ਸਾਬਣ ਅਸੀਂ ਯੂਜ਼ ਕਰਨੇ ਆ ਤੇ ਮੈਲ ਬਾਹਰ ਵੱਲ ਆਉਂਦੀ ਏ। ਤੇ ਮੈਲ ਵੇਖ ਕੇ ਅਸੀਂ ਕਹੀਏ ਜੀ ਅਸੀਂ ਤੇ ਕੱਪੜਾ ਧੋਣਾ ਨਹੀਂ ਹੈਗਾ, ਉਵੇਂ ਸਾਡਾ ਮਨ ਹੈਗਾ। ਮਨ ਮੱਤ ਜਿਹੜੀ ਹੈਗੀ ਏ, ਉਹ ਵੀ ਪਾਪਾਂ ਨਾਲ ਭਰ ਜਾਂਦੀ ਏ। ਗੁਰੂ ਸਾਹਿਬ ਕਹਿੰਦੇ ਮੇਰੇ ਨਾ, "ਭਰੀਐ ਮਤ ਪਾਪਾ ਕੇ ਸੰਗ, ਉਹ ਧੋਪੈ ਨਾਮੇ ਕੇ ਰੰਗ।" ਉਹ ਰੱਬ ਦੇ ਨਾਂ ਨਾਲ ਧੁਲੇਗੀ। ਤੇ ਅਸੀਂ ਕੋਈ ਵਹਿਮ ਨਹੀਂ ਕਰਨਾ, ਕੋਈ ਪਾਪ ਨਹੀਂ ਚੜ੍ਹਦਾ, ਉਹਦਾ ਪਾਪ ਸਾਫ਼ ਹੁੰਦਾ ਹੈ। ਜਿਵੇਂ ਸਾਬਣ ਦੇ ਨਾਲ ਮੈਲ ਕੱਪੜੇ ਦੀ ਬਾਹਰ ਆਉਂਦੀ ਹੈ, ਉਵੇਂ ਹੀ ਇਹ ਤੁਹਾਡੇ ਕੀ ਕਰਦਾ ਹੈ? ਤੁਹਾਡੀ ਅਵਸਥਾ ਨੂੰ ਉੱਚਾ ਕਰਦਾ ਹੈ, ਇਹ ਤੁਹਾਡੇ ਪਾਪ ਧੋਂਦਾ ਹੈ। ਹੌਲੀ ਹੌਲੀ ਜਦੋਂ ਕਰੋਗੇ ਤੇ ਕੀ ਹੋਏਗਾ? ਪਹਿਲਾ ਸਟੈਪ ਲਓਗੇ ਨਾ, ਪਹਿਲੇ ਮੈਂ ਕਹਾਂ ਜੀ ਮੈਂ 10ਵੀਂ ਪੌੜੀ ਚੜ੍ਹਨਾ ਹੈ, ਤੇ ਉਹ ਤੇ ਹੋ ਨਹੀਂ ਸਕਦਾ। ਤੇ ਆਪਾਂ ਕੀ ਕੀ ਕਰਾਂਗੇ? ਅਸੀਂ ਪਹਿਲੇ ਪਹਿਲੀ ਪੌੜੀ ਚੜ੍ਹਾਂਗੇ, ਪਾਠ ਸ਼ੁਰੂ ਕਰਾਂਗੇ, ਅਸ਼ੁੱਧ ਹੋਏਗਾ, ਹੌਲੀ ਹੌਲੀ ਸ਼ੁੱਧ ਹੋਏਗਾ। ਤੇ ਦੂਜੀ ਇੱਕ ਕੁਐਸਚਨ ਇੱਕ ਆ ਜਾਂਦਾ ਹੈ ਕਿ ਮੇਰੀ ਉਮਰ 10 ਸਾਲ ਤੋਂ ਘੱਟ ਵਾਲਾ ਬੱਚਾ ਕਰ ਸਕਦਾ ਹੈ ਜਾਂ 60 ਸਾਲ ਤੋਂ ਉੱਪਰ ਵਾਲਾ ਕਰ ਸਕਦਾ ਹੈ? ਕੋਈ ਵਹਿਮ ਨਹੀਂ ਕਰਨਾ, ਕਿਸੇ ਉਮਰ ਦਾ ਬੱਚਾ ਪਾਠ ਕਰ ਸਕਦਾ ਹੈ। ਛੋਟੇ ਸਾਹਿਬਜ਼ਾਦੇ ਦੀ ਉਮਰ 10 ਸਾਲ ਤੋਂ ਘੱਟ ਸੀ, ਉਹਨਾਂ ਦੀ ਕੀ ਅਵਸਥਾ ਸੀ? ਤੇ ਇਹਦਾ ਮਤਲਬ ਹੈ ਕਿ ਕੋਈ ਇਹ ਵਹਿਮ ਨਹੀਂ ਕਰਨਾ, ਸਾਰੀ ਬੰਦਾ ਕੋਈ ਵੀ ਵੱਡੀ ਉਮਰ, ਛੋਟੀ ਉਮਰ ਦਾ ਬੰਦਾ ਪਾਠ ਕਰ ਸਕਦਾ ਹੈ। ਹੁਣ ਕਹਿੰਦੇ ਨੇ ਜੀ, ਸਾਨੂੰ ਇੱਕ ਕੁਐਸਚਨ ਪੁੱਛਦੇ ਨੇ ਜੀ, ਪਾਠ ਕਰਨ ਦਾ ਕੀ ਫਾਇਦਾ ਜਦੋਂ ਮੈਨੂੰ ਅਰਥ ਹੀ ਨਹੀਂ ਆਉਂਦੇ? ਬਈ ਇਹ ਵੀ ਅਸੀਂ ਗੱਲ ਕਰ ਰਹੇ ਹਾਂ ਮੂਰਖਾਂ ਵਾਲੀ। ਪਹਿਲੇ ਪਾਠ ਕਰੋਗੇ ਜਾਂ ਪਹਿਲੇ ਅਰਥ ਕਰੋਗੇ? ਪਾਠ ਕਰੋਗੇ ਤੇ ਅਰਥ ਆਣਗੇ ਨਾ। ਪਹਿਲੇ ਪਹਿਲੀ ਪੌੜੀ ਤੇ ਚੜ੍ਹਾਂਗੇ ਤੇ ਦੂਜੀ ਪੌੜੀ ਦੇ ਬਾਅਦ ਚੜ੍ਹਾਂਗੇ ਨਾ। ਮੈਂ ਉਹਨੂੰ ਕਹਾਂ ਦੂਜੀ ਪੌੜੀ ਤੇ ਚੜ੍ਹਿਆ ਨਹੀਂ ਜਾ ਰਿਹਾ, ਤੇ ਉਹੀ ਬੇਵਕੂਫੀ ਵਾਲੀ ਗੱਲ ਹੋ ਗਈ ਕਿ ਅਸੀਂ ਪਹਿਲੇ ਪਹਿਲੀ ਪੌੜੀ ਚੜ੍ਹਾਂਗੇ, ਫਿਰ ਦੂਜੀ ਪੌੜੀ ਚੜ੍ਹਾਂਗੇ। ਤੇ ਫਿਰ ਕਈ ਬੰਦੇ ਕਹਿੰਦੇ ਨੇ ਜੀ, ਉਹ ਤੇ ਕੋਈ ਜਿਨ੍ਹਾਂ ਨੇ ਪਾਠ ਨਹੀਂ ਕਰਨਾ, ਐਕਸਕਿਊਜ਼ ਹੋਰ ਦਿੰਦੇ ਨੇ ਕਿ ਉਹ ਅਸੀਂ ਅਮਲ ਹੀ ਨਹੀਂ ਕਰਦਾ ਜੋ ਪਾਠ ਕਰਦਾ ਹੈ, ਤੇ ਪਾਠ ਕਰਨ ਦਾ ਕੀ ਫਾਇਦਾ?
ਪੜ੍ਹਨ ਦਾ ਕੀ ਫਾਇਦਾ? ਬਈ ਫਿਰ ਉਹ ਗੱਲ ਹੋ ਗਈ ਸੇਮ। ਕੀ ਹੋ ਗਿਆ? ਪਹਿਲੇ ਦੱਸੋ, ਪਹਿਲੇ ਆਪਾਂ ਅਮਲ ਕਰਾਂਗੇ, ਪਹਿਲੇ ਪਾਠ ਕਰਾਂਗੇ, ਪਹਿਲੇ ਪਾਠ ਕਰਾਂਗੇ, ਪਾਠ ਨੂੰ ਸਮਝਾਂਗੇ, ਫਿਰ ਆਪਣੀ ਜ਼ਿੰਦਗੀ ਲਿਆਵਾਂਗੇ। ਹੁਣ ਜਿਹੜੇ ਤੁਸੀਂ ਰੋਲ ਮਾਡਲ ਬਣਾਏ ਨੇ, ਕੋਈ ਬੰਦਾ ਐਸਾ ਦਾ ਹੈਗਾ ਜਿਹੜਾ ਕਿ ਅਮਲ ਨਹੀਂ ਕਰ ਰਿਹਾ, ਤੁਸੀਂ ਉਹਨੂੰ ਰੋਲ ਮਾਡਲ ਨਹੀਂ ਬਣਾਉਣਾ। ਹਰ ਬੰਦੇ ਨੇ ਆਪਣੀ ਜ਼ਿੰਦਗੀ ਖੁਦ ਜੀਣੀ ਹੈ, ਹਰ ਬੰਦੇ ਨੇ ਆਪਣੀ ਜ਼ਿੰਦਗੀ ਨੂੰ ਅਗਲੇ ਪੜਾਅ ਤੇ ਲੈ ਕੇ ਜਾਣਾ ਹੈ। ਤੇ ਇਹ ਅਸੀਂ ਵਹਿਮ ਨਹੀਂ ਕਰਨਾ, ਅਸੀਂ ਪਹਿਲੇ ਪਾਠ ਕਰਾਂਗੇ, ਫਿਰ ਪਾਠ ਸ਼ੁੱਧ ਵੀ ਹੋਏਗਾ, ਫਿਰ ਪਾਠ ਦੇ ਮੀਨਿੰਗ ਵੀ ਆਣਗੇ, ਫਿਰ ਪਾਠ ਤੇ ਅਸੀਂ ਚੱਲਾਂਗੇ ਵੀ। ਫਿਰ ਅਸੀਂ ਇੱਕ ਬੱਚਾ ਬੜੇ ਕੁਐਸਚਨ ਪੁੱਛਦੇ ਨੇ ਕਈ ਕਿ ਮੇਰੇ ਘਰ ਨਾ ਨਾਨ ਵੈਜ ਤੇ ਸ਼ਰਾਬ ਚੱਲਦੀ ਏ, ਕੀ ਮੈਂ ਪਾਠ ਕਰ ਸਕਦਾ? ਹੁਣ ਦੇਖੋ, ਇਹ ਫਿਰ ਇੱਕ ਐਕਸਕਿਊਜ਼ ਢੂੰਡ ਲਿਆ। ਦੇਖੋ, ਜਿਹੜਾ ਨਾਨ ਵੈਜ ਹੈ ਜਾਂ ਸ਼ਰਾਬ ਤੁਹਾਡੇ ਘਰ ਚੱਲਦੀ ਹੈ, ਕਿਆ ਤੁਹਾਡੇ ਘਰ ਗੁਰਬਾਣੀ ਦੇ ਚੈਨਲ ਨਹੀਂ ਚੱਲਦੇ? ਉਹਨਾਂ ਤੋਂ ਗੁਰਬਾਣੀ ਦੀ ਆਵਾਜ਼ ਨਹੀਂ ਆਉਂਦੀ? ਤੁਸੀਂ ਸਰੀਰ ਹੈਗਾ, ਸਰੀਰ ਜਿਹੜਾ, ਸਰੀਰ ਦੇ ਵਿੱਚ ਅਸੀਂ ਆਪਣੇ ਸਰੀਰ ਨੂੰ, ਅਸ਼ੁੱਧ ਸਰੀਰ ਨੂੰ ਗੁਰਦੁਆਰੇ ਲੈ ਕੇ ਜਾਂਦੇ ਹਾਂ, ਜਿਹਦੇ ਕਿੰਨੀ ਮਲ ਮੂਤਰ ਹੈਗੀ ਹੈ। ਅਸੀਂ ਦੱਸੋ, ਜਿਹੜੇ ਬੰਦੇ ਗੁਰਬਾਣੀ ਦੇ ਚੈਨਲ ਚੱਲ ਰਹੇ ਨੇ ਜਾਂ ਗੁਰਦੁਆਰਾ ਸਾਹਿਬ ਦੇ ਵਿੱਚੋਂ ਆਵਾਜ਼ ਆ ਰਹੀ ਹੈ, ਜਾਂ ਤੁਸੀਂ ਪਾਠ ਕਰਦੇ ਹੋ, ਜਾਂ ਤੁਹਾਡੇ ਕੋਲ ਗੁਟਕੇ ਪਏ ਨੇ, ਕਿਆ ਗੁਟਕੇ ਤੁਸੀਂ ਬਾਹਰ ਕੱਢਦੇ ਨੇ? ਉਹਦੇ ਚੱਲ ਰਿਹਾ ਤੇ ਗੁਟਕੇ ਹੈਗੇ ਨੇ, ਪਾਠ ਚੱਲ ਰਿਹਾ। ਤੇ ਜਿਹੜੀ ਸੈਂਚੀਆਂ ਨੇ ਜਾਂ ਪੋਥੀਆਂ ਨੇ ਨਾ, ਉਹ ਇੱਕ ਗੁਟਕਿਆਂ ਦਾ ਵੱਡਾ ਰੂਪ ਹੈ। ਗੁਰੂ ਗ੍ਰੰਥ ਸਾਹਿਬ ਦੀ ਅਲੱਗ ਅਸੀਂ, ਗੁਰੂ ਦੀ ਅਲੱਗ ਅਸੀਂ ਉਹ ਕਰਨੇ ਆ, ਸਤਿਕਾਰ ਕਰਨੇ ਆ ਬਹੁਤ ਵੱਡੇ ਲੈਵਲ ਤੇ। ਤੇ ਜਿਹੜੇ ਅਸੀਂ ਘਰ ਵਿੱਚ ਸੈਂਚੀਆਂ ਜਾਂ ਪੋਥੀਆਂ ਲੈ ਕੇ ਜਾਣੀਆਂ ਨੇ, ਉਹ ਪੋਥੀਆਂ ਤੋਂ ਅਸੀਂ ਪਾਠ ਕਰਾਂਗੇ। ਜਦੋਂ ਪਾਠ ਕਰਾਂਗੇ, ਉਹ ਸਮਝ ਲਓ ਕਿ ਉਹਨਾਂ ਨੂੰ ਸੰਭਾਲ ਕੇ ਰੱਖਣਾ ਹੈ, ਇਹ ਨਹੀਂ ਕਿ ਸੰਭਾਲ ਕੇ ਨਹੀਂ ਰੱਖਣਾ, ਪੂਰੀ ਰੱਖ ਸੰਭਾਲ ਕਰਨੀ ਹੈ। ਬਹੁਤ ਸਾਫ਼ ਜਗ੍ਹਾ ਹੋਣੀ ਚਾਹੀਦੀ ਜਿੱਥੇ ਸੈਂਚੀਆਂ ਰੱਖਣੀਆਂ ਨੇ ਜਾਂ ਸ਼ਬਦਾਰਥ ਰੱਖਣੇ ਨੇ ਜਾਂ ਪੋਥੀਆਂ ਰੱਖਣੀਆਂ ਨੇ। ਉਹ ਜਗ੍ਹਾ ਸਾਫ਼ ਕਰੋ, ਜਿਵੇਂ ਜਿੱਥੇ ਗੁਟਕੇ ਰੱਖੇ ਜਾਂਦੇ ਨੇ, ਬਿਲਕੁਲ ਸਾਫ਼ ਰੱਖਣਾ ਹੋਣਾ ਚਾਹੀਦਾ ਹੈ। ਉਹਦੇ ਉੱਪਰ ਕੋਈ ਚੀਜ਼ ਨਾ ਰੱਖੋ, ਉਹ ਉੱਪਰ ਰੱਖੋ। ਤੇ ਕਿਸੇ ਵੀ ਤਰੀਕੇ ਨਾਲ ਕਈ ਵਹਿਮ ਕਰਨਾ ਸ਼ੁਰੂ ਕਰ ਦਿੰਦੇ ਨੇ, ਅਗਰ ਮੈਂ ਉਹ ਪੋਥੀਆਂ ਇਕੱਠੀ ਰੱਖ ਦਾਂਗਾ ਤੇ ਗੁਰੂ ਗ੍ਰੰਥ ਦਾ ਸਰੂਪ ਬਣ ਜਾਏਗਾ। ਨਾ, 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 ਇਹ ਵੀ ਵਹਿਮ ਨਹੀਂ ਕਰਨਾ। ਇਹ ਸਾਰੇ ਵਹਿਮ ਭਰਮ ਨੇ। ਅਸੀਂ ਜੋ ਗੁਰੂ ਗ੍ਰੰਥ ਸਾਹਿਬ ਦਾ ਪੂਰਾ ਸਰੂਪ ਦੇ ਵਿੱਚ ਹੁੰਦਾ ਹੈ ਤੇ ਉਹ ਅਸੀਂ ਉੱਥੋਂ ਹੀ ਸਟਾਰਟ ਕਰਨਾ ਹੈ, ਐਂਡ we ਉੱਥੇ ਕਰਨਾ ਹੈ। ਤੇ ਇਸ ਤਰ੍ਹਾਂ ਦੇ ਕੋਈ ਵਹਿਮ ਭਰਮ ਨਹੀਂ ਪਾਲਣੇ। ਤੁਸੀਂ ਆਪਣੇ ਘਰੇ ਪਾਠ ਸ਼ੁਰੂ ਕਰੋਗੇ ਤੇ ਗੁਰੂ ਦੀ ਕਿਰਪਾ ਹੋਏਗੀ, ਗੁਰੂ ਦਾ ਤੁਹਾਡੇ ਨਾਲ ਸੰਬੰਧ ਬਣੇਗਾ, ਗੁਰੂ ਦੇ ਘਰ ਬਖਸ਼ਿਸ਼ ਕਰੇਗਾ ਤੁਹਾਡੇ ਘਰ, ਤੁਹਾਡੇ ਸਾਰੇ ਜਿਹੜੇ ਪਾਪ ਵੀ ਕੱਟੇ ਜਾਣਗੇ, ਤੁਹਾਡੇ ਪਰਿਵਾਰਾਂ ਵਿੱਚ ਚੜ੍ਹਦੀ ਕਲਾ ਆਏਗੀ। ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਨਾਲ ਤੁਹਾਡੀ ਗੱਲਾਂ ਕਰੋਗੇ ਤੇ ਗੁਰੂ ਨਾਨਕ ਦੇਵ ਜੀ ਤੁਹਾਡੇ ਨਾਲ ਗੱਲਾਂ ਕਰਨੀ ਸ਼ੁਰੂ ਕਰ ਦੇਣਗੇ। ਇਹੀ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।